Punjabi film industry ਤੇ bollywood ਲਈ ਇਸ ਵੇਲੇ ਚੈਲੰਜ ਕਿਹੜੇ ਕਿਹੜੇ ਮੰਨਦੇ ਹੋ?
ਚੈਲੰਜ ਕੋਈ ਨਹੀਂ, ਚੈਲੰਜ ਤਾਂ ਇੱਕੋ ਹੀ ਰਿਹਾ ਸਦੀਆਂ ਤੋਂ, ਸਬਜੈਕਟ।
ਜੀ।
ਆਹ ਤੁਹਾਡੇ ਸਾਹਮਣੇ ਸਿਆਰਾ film ਚੱਲੀ ਹੈ, ਟੋਟਲ ਨਿਊ ਸਟਾਰ ਕਾਸਟ, ਇੱਕ ਵੀ ਬੰਦਾ ਨੋਨ ਨਹੀਂ।
ਅਲਜ਼ਾਈਮਰ ਤੇ
ਹਾਂ,
ਬਿਮਾਰੀ ਹੈ ਅਲਜ਼ਾਈਮਰ ਤੇ।
ਹਾਂ ਹਾਂ, ਉਹੀ ਸੇ ਇਹ ਕੋਰੀਅਨ film ਦਾ ਰੀਮੇਕ ਹੈ। ਮੋਹਿਤ ਸੂਰੀ।
ਮਤਲਬ ਆਮ ਤੌਰ ਤੇ ਉਹ ਬਿਮਾਰੀ ਆਪਣੇ ਬਜ਼ੁਰਗਾਂ ਨੂੰ ਅੱਜ ਕੱਲ੍ਹ ਆਉਣ ਲੱਗ ਗਈ। ਉਹ 'ਚ ਯੂਥ, ਇੱਕ ਯੰਗ ਲੇਡੀ ਨੂੰ ਦਿਖਾਇਆ ਵੀ ਉਹ ਭੁੱਲਣ ਦੀ ਬਿਮਾਰੀ ਹੈ ਉਹਨੂੰ।
ਆਉਣ ਲੱਗ ਗਈ। ਹਾਂ, ਉਹਨਾਂ ਦੀ ਬਿਮਾਰੀ ਉਹਦੇ ਤੇ ਬਣੀ।
ਹੂੰ ਹੂੰ
ਹੁਣ ਤੁਸੀਂ ਦੇਖੋ, ਉਹਨੇ 580 ਕਰੋੜ ਦਾ ਬਿਜ਼ਨਸ ਕੀਤਾ, 580 ਕਰੋੜ।
ਹੂੰ
ਜੇ ਮੈਂ ਤੁਹਾਨੂੰ 100-100 ਦਾ ਨੋਟ ਫੜਾਦਾ, ਤੁਸੀਂ ਸਾਲ ਗਿਣੀ ਜਾਓ, ਤੇ ਇੰਨੇ ਪੈਸੇ ਕਮਾਏ, ਟੋਟਲ ਨਿਊ ਸਟਾਰ ਕਾਸਟ, ਠੀਕ ਹੈ?
ਹਾਂ,
ਨਹੀਂ ਤੇ ਹੁਣ ਕਹਿਣ ਦਾ ਮਤਲਬ ਕਿ ਨੈਟਵਰਕ ਦੇਖ ਲਓ।
ਤੇ ਨਾਲੇ ਉਹਨਾਂ ਨੇ ਨੈਟਫਲਿਕਸ ਤੇ ਪਾਤੀ। OTT ਨੇ ਨਵੇਂ ਕਲਾਕਾਰਾਂ ਨੂੰ ਮੌਕੇ ਬਹੁਤ ਜ਼ਿਆਦਾ ਨਹੀਂ ਦਿੱਤੇ
ਨਹੀਂ, ਉਹ ਪਤਾ ਕੀ ਹੋਇਆ,
ਪਹਿਲਾਂ, ਕਿਉਂਕਿ ਭਾਈ ਭਤੀਜਾਵਾਦ ਦੇ ਦੋਸ਼ ਜਿਹੜੇ ਆ bollywood 'ਚ ਵੀ ਲੱਗਦੇ ਨੇ, ਰਾਜਨੀਤੀ 'ਚ ਲੱਗਦੇ ਨੇ, ਹੋਰ ਥਾਂ ਲੱਗਦੇ ਨੇ, ਉੱਥੇ ਵੀ ਬਹੁਤ ਹਾਵੀ ਹੈ। ਵੱਡੇ ਵੱਡੇ ਕਲਾਕਾਰਾਂ ਦੇ ਨਲਾਇਕ ਪੁੱਤ ਨੂੰ ਵੱਧ film ਮਿਲਦੀ ਹੈ, ਨਲਾਇਕ ਧੀ ਨੂੰ ਵੱਧ ਫਿਲਮਾਂ ਮਿਲਦੀਆਂ। ਚੰਗੇ ਆਰਟਿਸਟ ਜਿਨ੍ਹਾਂ ਦੇ ਵਿੱਚ ਕਲਾ ਹੈ, ਜਿਨ੍ਹਾਂ 'ਚ ਹੁਨਰ ਹੈ, ਜਿਨ੍ਹਾਂ 'ਚ ਗੁਣ ਨੇ, ਉਹ ਇਗਨੋਰ ਹੋ ਜਾਂਦੇ ਨੇ। ਇਸ ਗੱਲ ਨੂੰ ਤੁਸੀਂ ਰੂਲ ਆਊਟ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ। ਮੈਂ ਤੁਹਾਨੂੰ ਦੱਸਦਾ, ਹਾਂ ਤੁਸੀਂ ਕਰ ਲਓ ਸਵਾਲ ਪੂਰਾ।
ਤੇ ਇਹ OTT ਨਾਲ ਕੀ ਫਰਕ ਪਿਆ?
ਉਹੀ ਦੇਖੋ, ਸਾਇੰਸ ਹੈ, ਇਹਨੇ ਤਰੱਕੀ ਕਰਨੀ ਹੈ। ਜਦੋਂ ਅਸੀਂ ਫਿਲਮਾਂ ਦੇਖਦੇ ਹੁੰਦੇ ਕਾਲਜ ਜ਼ਮਾਨੇ 'ਚ, ਉਹ ਫਿਲਮਾਂ ਰੀਲ ਦੇ ਉੱਤੇ ਬਣਨੀਆਂ। ਪਹਿਲਾਂ ਤਾਂ ਇਨਡੋਰ ਹੀ ਕੰਮ ਹੁੰਦੇ ਸੀ, ਸਟੂਡੀਓ ਦੇ ਵਿੱਚ ਹੀ ਸਾਰਾ ਹੋ ਗਿਆ, ਫਿਰ ਆਊਟਡੋਰ ਵੀ ਹੋਣ ਲੱਗ ਗਏ। ਫਿਰ ਉਸ ਤੋਂ ਬਾਅਦ ਕੀ ਆ ਗਿਆ ਕਿ ਉਹ ਚੱਲੀ ਗਿਆ, ਅਤੇ ਉਸ ਤੋਂ ਬਾਅਦ ਡਿਜੀਟਲ ਆ ਗਿਆ, ਡਿਜੀਟਲ ਕੈਮਰੇ ਆ ਗਏ। ਇਹ ਨਹੀਂ ਵੀ ਇੱਕ ਰੀਲ ਪਾਉਣੀ ਆ ਜਾਂ ਰੀਲ ਵੇਸਟ ਹੋ ਗਈ। ਤੁਹਾਨੂੰ ਪਤਾ ਪੁਰਾਣੇ ਟਾਈਮ 'ਤੇ ਉਸ actor ਨੂੰ ਲੈਂਦੇ ਹੁੰਦੇ ਸੀ ਜਿਹੜਾ ਇੱਕੋ ਸ਼ਾਟ 'ਚ ਸੀਨ ਕਰ ਦੇਵੇ, ਰੀਟੇਕ ਨਾ ਕਰੇ। ਕਿਉਂ? ਜਿਹੜੀ ਰੀਲ ਆ ਉਹ ਵੇਸਟ ਹੋ ਜਾਣੀ ਹੈ, ਐਕਸਪੋਜ਼ਰ। ਡਿਜੀਟਲ ਦੇ ਨਾਲ ਇਹ ਫਾਇਦਾ ਹੋ ਗਿਆ, ਡਿਲੀਟ ਕਰੋ ਫੇਰ ਕਰ ਲਓ ਸ਼ੂਟ, ਡਿਲੀਟ ਕਰੋ ਫੇਰ ਕਰ ਲਓ ਸ਼ੂਟ। ਹੁਣ ਉਸ ਤੋਂ ਬਾਅਦ ਕੀ ਹੋ ਗਿਆ ਕਿ ਉਹ ਸਿਨੇਮੇ ਵਾਲੀਆਂ ਚੀਜ਼ਾਂ ਬਹੁਤ ਵੱਡੀਆਂ ਹੋ ਗਈਆਂ, ਠੀਕ ਹੈ। ਫਿਰ ਜਦੋਂ ਡਿਜੀਟਲ cinema ਆ ਗਿਆ, ਉਹਦੇ ਵਿੱਚ ਕੀ ਹੈ ਕਿ ਇਹਦੀਆਂ ਦੋ ਡਿਮਾਂਡਾਂ ਹੋ ਗਈਆਂ ਕਿ ਡਿਜੀਟਲ cinema ਦੇ ਵਿੱਚ ਤੁਸੀਂ ਵਲਗਰ ਕੰਟੈਂਟ ਹੋਵੇ, ਦੂਸਰਾ ਹੋਵੇ, ਗਾਲਾਂ ਹੋਣ, ਇਹ ਉਹ ਹਾਂ ਉਹ ਆ ਜਾਂਦਾ, ਉਹ ਆ ਜਾਂਦਾ ਹੈ ਨਾ।
OTT ਤਾਂ ਜੋ ਮਰਜ਼ੀ ਚਲਾ ਦਿਓ, ਉਹ ਤਾਂ ਤੇਰੀ ਮਾਂ ਦੀ ਤੇਰੀ ਭੈਣ ਦੀ ਸਾਰਾ ਨੰਗਾ ਚਿੱਟਾ ਚੱਲਦਾ ਹੈ।
ਹਾਂ, ਜੋ ਵੀ ਸਭ ਜੀ ਉਹ ਕਰਦੇ ਨੇ।
ਹਾਂ,
ਉਹ ਕੀ ਹੈ ਕਿ ਫਿਰ ਜਦੋਂ ਇੱਧਰ cinema ਦੀ ਵੀ ਚੱਲ ਰਿਹਾ ਹੈ, ਉੱਧਰੋਂ TV 'ਤੇ ਸੀਰੀਅਲ ਵੀ ਚੱਲ ਰਹੇ ਨੇ, ਫਿਰ OTT 'ਤੇ ਵੀ ਚੱਲ ਰਿਹਾ, ਇਹ ਵੀ ਡਿਵੈਲਪ ਹੋ ਗਿਆ। ਇਹ ਤਾਂ ਸਾਇੰਸ ਨੇ ਤਰੱਕੀ ਕਰਨੀ ਹੈ, ਵਧੀ ਜਾਣਾ।
ਸਿਨੇਮੇ ਦੀ ਆਡੀਅੰਸ ਤੇ ਅਸਰ ਪਿਆ OTT ਨਾਲ?
ਨਹੀਂ, ਕੋਈ ਨਹੀਂ ਪੈਣਾ। ਪਤਾ ਕੀ ਹੈ, ਬਿਜ਼ਨਸ
ਨਹੀਂ, ਪਰ ਮੈਂ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, I am journalist.
ਡਿਜੀਟਲ ਮੀਡੀਆ ਨਾਲ ਅਖਬਾਰਾਂ ਦਾ ਹੀ ਫਰਕ ਪਿਆ।
ਨਾ, ਉਹਦੇ 'ਚ ਫਰਕ ਪਿਆ, ਪਰ ਈ ਪੇਪਰ ਆਉਣੇ ਸ਼ੁਰੂ ਹੋ ਗਏ। ਹਾਂ,
ਨਹੀਂ, ਬੇਸ਼ੱਕ ਮੈਂ ਉਹੀ ਕਹਿੰਦਾ ਵੀ ਪ੍ਰਿੰਟਿੰਗ ਤਾਂ ਘਟੀ ਨਾ, ਉਹਦੇ ਨਾਲ ਰੈਵਨਿਊ ਘਟਿਆ ਅਖਬਾਰਾਂ ਦਾ।
ਪ੍ਰਿੰਟਿੰਗ ਘਟੀ। ਮੈਂ ਤੁਹਾਡਾ
ਅਖਬਾਰ ਗੋਡੇ ਟੇਕਣ ਲੱਗ ਗਏ ਸਰਕਾਰਾਂ ਦੇ ਮੂਹਰੇ।
ਮੇਰੇ ਲੱਗੇ ਉਹੀ ਨਾ, ਜਿਵੇਂ ਆਰਟੀਫਿਸ਼ਲ ਇੰਟੈਲੀਜੈਂਸ ਆਏਗੀ, ਉਹਦਾ ਇੰਪਲੋਇਮੈਂਟ ਤੇ ਫਰਕ ਪਏਗਾ ਕਿ ਜਿੱਥੇ 40 ਬੰਦਿਆਂ 100 ਬੰਦਿਆਂ ਨੂੰ ਕੰਮ ਮਰਦਾ, ਸੈੱਟ ਲੱਗ ਰਹੇ ਨੇ, ਆਹ ਕਰ ਰਿਹਾ, ਉਹ ਕਰ ਰਿਹਾ, ਉਹ ਡਿਜੀਟਲ ਨਾਲ ਪਿੱਛੇ ਵੈਸੇ ਹੀ ਕਰ ਦੇਣਾ ਉਹਨਾਂ ਕੰਪਿਊਟਰ ਤੇ। ਇਹਨਾਂ ਚੀਜ਼ਾਂ ਦਾ ਇਫੈਕਟ ਪੈਣਾ ਹੀ ਪੈਣਾ। ਇਹ ਸਾਇੰਸ ਜਿਉਂ ਜਿਉਂ ਤਰੱਕੀ ਕਰੀ ਜਾਊਗੀ, ਫਰਕ ਪਏਗਾ। ਤੇ ਉਹ ਫਿਰ ਕੀ ਹੈ, cinema ਵੀ ਚੱਲ ਰਿਹਾ ਹੈ, ਟੀਵੀ ਸੀਰੀਅਲ ਵੀ ਚੱਲ ਰਹੇ ਨੇ, OTT platform, ਕੰਮ ਸਭ ਨੂੰ ਮਿਲੇਗਾ। ਲੇਕਿਨ ਇਹ ਜਿਹੜੀਆਂ ਚੀਜ਼ਾਂ ਨਵੀਆਂ ਆਉਣਗੀਆਂ, ਇਹਨਾਂ ਨੂੰ ਰੋਕ ਨਹੀਂ ਸਕਦੇ, ਇਹ ਹੋਣਾ ਹੀ ਹੋਣਾ। ਮੈਂ ਇੱਕ ਵਾਰੀ ਸੀਗਾ ਕਿ ਸੀਰੀਅਲ ਸੁਣਨ ਵਾਲੀ ਗੱਲ ਹੈ, ਮੈਂ ਆਹੀ ਸਰਦਾਰਾ ਕਰਤਾਰਾ ਕੀਤੀ, ਇੱਕ ਬੰਦਾ ਮੇਰੇ ਕੋਲ ਆਇਆ, ਸ਼ਬਾਬ ਅਲਾਵਲਪੁਰੀ, ਰਾਈਟਰ ਸੀਗੇ, ਸਰਦਾਰਾ ਕਰਤਾਰਾ ਉਹਨਾਂ ਨੇ ਲਿਖੀ, ਵਧੀਆ ਬੰਦੇ ਸੀਗੇ। ਉਹ ਇੱਕ ਦਿਨ ਮਿਲ ਗਏ ਜੂਹੂ ਤੇ, ਮੈਂ ਕਿਹਾ ਯਾਰ ਇਹ ਕੰਮ ਦਵਾਓ, ਤੋ ਕੰਮ ਹੈ ਹੀ ਨਹੀਂ ਸੀ। ਕਹਿੰਦਾ ਸੀਰੀਅਲ ਕਰੇਗਾ? ਮੈਂ ਕਿਹਾ ਸੀਰੀਅਲ ਕੀ ਹੁੰਦਾ? ਕਹਿੰਦਾ ਹਰ ਹਫਤੇ ਇੱਕ ਐਪੀਸੋਡ ਆਇਆ ਕਰੂਗਾ ਤੇ ਉਹਦੇ 'ਚ ਸਟੋਰੀ ਫਿਲਮਾਂ ਦੀ ਤਰ੍ਹਾਂ ਹੋਊਗੀ, ਪਰ ਉਹ ਟੀਵੀ ਤੇ ਆਊਗਾ। ਮੈਂ ਕਿਹਾ ਕਰ ਲਾਂਗੇ। ਕਹਿੰਦਾ ਪਰ ਉਹਦੇ ਲਈ ਦਿੱਲੀ ਜਾਣਾ ਪਊ। ਮੈਂ ਕਿਹਾ ਮੈਂ ਪੰਜਾਬੋਂ ਬੰਬੇ ਆਇਆ, ਤੁਸੀਂ ਕਹਿੰਦੇ ਦਿੱਲੀ ਜਾਣਾ ਪਊ। ਮੈਂ ਕਿਹਾ ਪਰ ਫਿਰ ਵੀ। ਕਹਿੰਦਾ ਇਹ ਬਣੂਗਾ। ਫਿਰ ਉਹ ਸੀਰੀਅਲ ਬਣਿਆ, ਠੀਕ ਹੈ, ਉਹ ਦਿੱਲੀ ਤੋਂ ਬਣ ਕੇ ਰਿਲੀਜ਼ ਹੁੰਦਾ ਰਿਹਾ ਹਮ ਲੋਗ।
ਹਾਂਜੀ, ਹਾਂ, ਹਮ ਲੋਗ ਸੀ।
ਹਮ ਲੋਗ ਉਹ ਇੰਨਾ ਪਾਪੂਲਰ ਹੋਇਆ, ਉਹਦੇ ਚੋਂ ਅੱਧੇ ਰਾਜੇਸ਼ ਪੁਰੀ ਇਹ ਉਹ ਪਾਪੂਲਰ ਹੋ ਗਏ actor.
ਜਿਹੜੇ ਉਹ ਸੀਗੇ, ਕੀ ਨਾਮ ਹੈ, ਪਿੱਛੇ ਜੋ ਮੀਟੂ ਦਾ ਵੀ ਐਲੀਗੇਸ਼ਨ ਲੱਗਿਆ ਸੀ, ਕਿਹੜੇ actor ਸੀ ਉਹ, ਬੜੇ bollywood ਦੇ ਮਸ਼ਹੂਰ।
ਹਾਂ ਹਾਂ ਹਾਂ, ਕਿੰਨੇ ਕਿੰਨੇ ਤੇ ਲੱਗਿਆ ਹੈ ਨਾ।
ਹਾਂ ਹਾਂ ਹਾਂ,
ਤੇ ਉਹ ਕੀ ਹੈ ਕਿ ਉੱਥੋਂ ਜਦੋਂ ਬਣ ਗਏ, ਮੈਂ ਬੜਾ ਪਛਤਾਇਆ ਕਿ ਮੈਂ ਦਿੱਲੀ ਨਹੀਂ ਗਿਆ ਹਮ ਲੋਗ ਕਰਨ, ਮੈਨੂੰ ਬੁਲਾਇਆ ਸੀ। ਕਿ ਮੈਂ ਕਿਹਾ ਸੀਰੀਅਲ ਤਾਂ ਐਵੇਂ ਕੀ ਚੀਜ਼ ਹੋਣੀ ਹੈ, ਮੈਂ ਤਾਂ ਸੀਰੀਅਲ ਨੂੰ ਸੀਰੀਅਸ ਨੂੰ ਸੀਰੀਅਸ ਨਹੀਂ ਲਿਆ।
ਉਹ ਦੂਰਦਰਸ਼ਨ ਤੇ ਸੀ ਉਦੋਂ ਨਾਲੇ। ਹੂੰ
ਪਰ ਉਹਦੇ ਚੋਂ ਜਦੋਂ ਮੈਂ ਬਾਹਰ ਚ ਆਇਆ, ਰਾਜੇਸ਼ ਪੁਰੀ ਛਾ ਗਏ, ਆ ਕੇ ਫਿਲਮਾਂ ਮਿਲ ਗਈਆਂ ਦੋਨਾਂ ਨੂੰ ਬੰਬੇ ਆ ਕੇ। ਮੈਂ ਕਿਹਾ ਯਾਰ ਤੂੰ ਫੇਰ ਗਲਤੀ ਕਰ ਗਿਆ।
ਹੂੰ
ਗਲਤੀਆਂ ਬਹੁਤ ਕੀਤੀਆਂ ਮੈਂ, ਇਹ ਵੀ ਸੀ ਮੈਂ ਉੱਥੇ ਗਿਆ ਹੀ ਨਹੀਂ ਸੀਰੀਅਲ ਕਰਨ। ਫਿਰ ਉਦੋਂ ਬਾਅਦ ਮੈਂ ਕਿਹਾ ਸੀਰੀਅਲ ਫੜਨੇ ਨੇ।
ਹੂੰ
ਫਿਰ mahabharat ਕੀਤਾ ਮੈਂ।
ਹੂੰ। mahabharat 'ਚ ਕਿਹੜਾ ਰੋਲ ਸੀ ਤੁਹਾਡਾ?
mahabharat ਜਰਾਸੰਧ, ਜਿਹਨੂੰ ਪਾੜ ਕੇ ਸਿੱਟਦਾ ਹੈ ਆਪਣਾ।
ਅੱਛਾ ਅੱਛਾ, ਵਿਚਾਲਾ ਪਾੜਦੇ ਆ ਭੀਮ।
ਹਾਂ, ਫਿਰ ਉਹ ਕ੍ਰਿਸ਼ਨ ਜੀ ਕਹਿੰਦੇ ਨੇ ਡੱਕਾ ਜਿਹਾ ਤੋੜ ਕੇ ਵੀ ਉਲਟੀ ਦਿਸ਼ਾ 'ਚ ਫੇਂਕ।
ਉਲਟੀ ਦਾ ਸੈੱਟ।
ਉਹ 12 ਮਿੰਟ ਦੀ ਫਾਈਟ ਸੀ ਮੇਰੀ ਔਰ ਭੀਮ ਦੀ, ਕਿਉਂਕਿ ਉਹ
ਹੂੰ। ਅੱਛਾ, ਉਹ ਤੁਹਾਡਾ 12 ਮਿੰਟ ਦਾ ਰੋਲ ਆ ਉਹ 'ਚ?
ਨਹੀਂ, ਰੋਲ ਤਾਂ ਤੀਜੇ ਐਪੀਸੋਡ ਤੋਂ 32ਵੇਂ ਐਪੀਸੋਡ ਤੱਕ ਹੈ, ਮੇਜਰ ਰੋਲ ਹੈ।
ਹੂੰ। ਇਹ ਮੇਰੇ ਖਿਆਲ ਉਹ ਕੌਰਵਾਂ ਦਾ ਭਣੋਈਆ ਸੀ ਇਹ ਜਰਾਸੰਧ।
ਹਾਂ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ,
ਹਾਂ,
ਕੰਸ ਪਹਿਲਾ ਵਿਲਨ, ਸੈਕੰਡ ਵਿਲਨ ਜਰਾਸੰਧ। ਠੀਕ ਹੈ ਜੀ। ਕੰਸ ਦਾ ਸਹੁਰਾ ਸੀ, ਬਦਲਾ ਕ੍ਰਿਸ਼ਨ ਤੋਂ ਇਹ ਲੈਣਾ ਸੀ ਵੀ ਤੂੰ ਕੰਸ ਨੂੰ ਕਿਉਂ ਮਾਰਿਆ।
ਕੰਸ ਦਾ ਜਿਹੜਾ ਰੋਲ ਸੀ, ਉਹ ਬਹੁਤ ਵੱਡਾ actor ਹੈ। ਕੀ ਨਾਮ ਮੈਂ ਭੁੱਲ ਗਿਆ।
ਬਹੁਤ ਵਧੀਆ, ਹਾਂ।
ਭੁੱਲ ਗਿਆ ਮੈਂ ਨਾਮ।
ਆਪਣਾ
ਬਹੁਤ ਵੱਡਾ actor ਹੈ ਉਹ Bollywood ਦਾ, ਹਾਂ।
ਵੱਡਾ actor, ਹਾਂ। ਤੇ ਕੰਸ ਦਾ ਰੋਲ ਕੀਤਾ ਸੀ। ਕੰਸ ਦਾ ਜਿਹੜਾ ਸਹੁਰਾ ਸੀਗਾ ਇਹ ਜਰਾਸੰਧ। ਇਹਦਾ ਮਕਸਦ ਇਹ ਸੀ ਵੀ ਮੈਂ ਕ੍ਰਿਸ਼ਨ ਨੂੰ ਮਾਰਨਾ, ਬਦਲਾ ਲੈਣਾ ਉਹਦੇ ਚੱਕਰ ਤੇ, ਤੇ ਉਹ ਚੱਲਦਾ ਰਹਿੰਦਾ। ਤੇ ਉਹ ਜਰਾਸੰਧ ਮੈਂ ਕੀਤਾ। ਉਸ ਤੋਂ ਬਾਅਦ ਫਿਰ ਇੱਕ ਟਾਈਮ ਆ ਗਿਆ, ਮੈਨੂੰ ਜਿੰਨੇ ਸੀਰੀਅਲ ਮਿਲੇ ਮੈਂ ਕਰਦਾ ਰਿਹਾ। ਵੀ ਸੀਰੀਅਲ ਤਾਂ ਪਪੂਲਰ ਹੋ ਗਏ। ਕਿਹੜੇ? ਪਹਿਲਾ ਸੀਰੀਅਲ ਮੈਂ ਕੀਤਾ ਤਾਰਾ। ਫਿਰ 8-8 ਸੀਰੀਅਲ ਮੇਰੇ ਔਨ ਏਅਰ ਸੀ। ਤਾਰਾ, ਪਰੰਪਰਾ, ਅੰਦਾਜ਼, ਅਕਬਰ ਬੀਰਬਲ, ਅਮਰ ਪ੍ਰੇਮ, ਫਿਲਿਪਸ ਟੌਪ 10, ਜ਼ੀ ਹਾਰਰ। ਯਾਨੀ 7-7 8-8 ਸੀਰੀਅਲ ਮੇਰੇ ਔਨ ਏਅਰ ਸੀਗੇ। ਅੱਧਾ ਘੰਟਾ ਇੱਕ ਹਫ਼ਤੇ 'ਚ ਇੱਕ ਹਫ਼ਤੇ, ਯਾਨੀ ਤੁਸੀਂ ਦੇਖ ਲਓ ਵੀ 8 ਸੀਰੀਅਲ 4 ਘੰਟੇ ਦੂਰਦਰਸ਼ਨ, ਯਾਨੀ ਆਪ ਜਿਹੜੇ ਸੀਰੀਅਲ ਜ਼ੀ ਟੀਵੀ ਸ਼ੁਰੂ ਹੋਏ ਸੀ, ਮੈਂ ਕਰ ਰਿਹਾ ਸੀਗਾ, ਨਾ ਨਹੀਂ ਕੀਤਾ। ਦੂਜੇ ਪਤਾ ਕੀ ਕਹਿ ਰਹੇ ਸੀ? ਉਹੀ ਤੁਹਾਡੀ OTT ਵਾਲੀ ਗੱਲ ਆ ਗਈ। ਦੂਜੇ ਕਹਿੰਦੇ, "ਯਾਰ, हम तो सीरियल नहीं करेंगे, फिल्में बड़ी होती हैं, हम तो फिल्में ही करेंगे। ये राणा है, ये सीरियल करता रहता है।" ਪਰ ਉਹਨਾਂ ਨੂੰ ਮੈਂ ਕਿਹਾ ਇਹ ਜਿਹੜੀ ਨਵੀਂ ਟੈਕਨੋਲੋਜੀ ਹੈ, ਕਰ ਲਓ, ਇਹ ਬਹੁਤ ਲਾਗੂ ਹੋਣੀ ਹੈ, ਇਹਨੂੰ ਤੁਸੀਂ ਰੋਕ ਨਹੀਂ ਸਕਦੇ। ਫਿਰ ਉਹ ਸਾਰੇ ਸੀਰੀਅਲ ਕਰਨ ਲੱਗੇ ਆ। ਹੁਣ ਦੇਖੋ ਨਾ, ਜਿਹੜੇ ਸੀਰੀਅਲ ਨੇ ਕਿੰਨੇ ਚੱਲਦੇ ਨੇ।
ਕਿੰਨੇ ਹੁਣ ਉਹ crime ਸਟੋਰੀਜ਼ ਦੇ ਵਿੱਚ ਜ਼ਿਆਦਾ ਵੱਡੇ ਵੱਡੇ ਹੀਰੋ
crime ਸਟੋਰੀ ਹੋ ਗਿਆ, ਸਾਸ ਵੀ ਕਭੀ ਬਹੂ ਥੀ, ਇਹ ਉਹ, ਮਤਲਬ ਸਾਰੇ ਟੀਵੀ ਤੇ ਆ ਗਏ।
ਹੁਣ ਤਾਂ ਮੰਤਰੀ ਵਾਪਸ ਚਲੇ ਗਏ।
ਮੰਤਰੀ ਵਾਪਸ ਚਲੇ ਗਏ। ਉਹ ਆਪਣਾ ਅਮਿਤਾਭ ਬੱਚਨ ਜੀ, ਕੌਣ ਬਣੇਗਾ ਕਰੋੜਪਤੀ ਜੀ, ਉਹ ਸਾਰੇ। ਤੇ ਕਹਿਣ ਦਾ ਵੀ ਟੀਵੀ ਤੇ ਆ ਗਏ ਸਾਰੇ, ਉਸੇ ਤਰ੍ਹਾਂ OTT ਦਾ।